ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ, ਕੇਂਦਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ। ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ, ਕਿਸਾਨੀ ਮੋਰਚੇ ਦੇ ਉੱਤੇ, ਖਨੌਰੀ ਦੇ ਉੱਤੇ, ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾਂ ਵਰ੍ਹਾਈਆਂ ਗਈਆਂ ਨੇ, ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ, ਘੜੀਸਿਆ ਜਾ ਰਿਹਾ, ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ ਤੇ ਉੱਥੇ ਕਿਸਾਨ ਆਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਾ ਕੇ ਸਾਰੇ ਟੈਂਟ, ਤੰਬੂ ਪੱਟ ਤੇ, ਸਟੇਜਾਂ ਪੱਟਤੀਆਂ, ਜੇਸੀਬੀਆਂ ਮੰਗਾ ਲੀਆਂ। ਸੋ ਜੇ ਹਲੇ ਵੀ ਨਾ ਪੰਜਾਬੀਓ ਜਾਗੇ, ਹਲੇ ਵੀ ਨਾ ਉੱਠੇ, ਤਾਂ ਯਾਦ ਰੱਖਿਓ, ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ, ਮੋਦੀ ਦੀ, ਅਮਿਤ ਸ਼ਾਹ ਦੀ ਤੇ ਭਗਵੰਤ ਦੀ ਇੱਕ ਗੱਲ ਆ। ਚੜ੍ਹੇ ਤੁਰੇ ਆਉਂਦੇ ਆ ਭਰਾਵੋ, ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖ ਲਓ, ਇੱਕ ਆਰਮੀ ਦਾ ਕਰਨਲ ਪੰਜਾਬ ਪੁਲਿਸ ਵੱਲੋਂ ਕੁੱਟਿਆ ਜਾਂਦਾ, ਉਹਦਾ ਮੁੰਡਾ ਕੁੱਟਿਆ ਜਾਂਦਾ ਦਰਿੰਦਗੀ ਦੇ ਨਾਲ। ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ, ਇੱਕ ਨੌਜਵਾਨ 23 ਸਾਲ ਦਾ ਜਿਹੜਾ ਇੱਕ ਬੱਚਾ ਕਿਡਨੈਪ ਕਰ ਲੈਂਦਾ। ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ। ਜਿਹੜਾ ਬੰਦਾ ਗਲਤ ਕਰਦਾ, ਕਾਨੂੰਨ ਬਣੇ ਆ ਉਹਦੇ ਲਈ, ਜੱਜ ਬੈਠੇ ਨੇ ਉਹਦੇ ਲਈ, ਅਦਾਲਤਾਂ ਨੇ ਉਹਦੇ ਲਈ, ਜੇਲ੍ਹਾਂ ਬਣੀਆਂ ਨੇ ਉਹਦੇ ਲਈ। ਇਹ ਕਿਹਨੂੰ ਅਧਿਕਾਰ ਦੇਤਾ ਬਈ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ? ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਭਰਾਵੋ ਹੋ ਰਹੇ ਆ। ਜੋ 80-90 ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸ਼ਿਕਾਰ ਖੇਡੇ ਗਏ, ਉਹੀ ਰੁਝਾਨ ਦੁਬਾਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ। ਜੇ ਕੋਈ ਕ੍ਰਿਮੀਨਲ ਬੰਦਾ ਹੈ, ਕੋਈ ਗੁਨਾਹ ਕਰਦਾ ਹੈ, ਤਾਂ ਉਹਨੂੰ ਚਾਹੇ ਫਾਹੇ ਲਵਾ ਦਿਓ ਕਾਨੂੰਨ ਮੁਤਾਬਕ, ਪਰ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਵੀ ਤੁਸੀਂ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦਿਓਗੇ? ਤੇ ਹਰ ਵਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ, ਅਸਲਾ ਰਿਕਵਰ ਕਰਾਉਣ ਗਏ ਸੀ, ਉਹਨੇ ਕੱਢ ਕੇ ਸਾਡੇ ਤੇ ਚੱਕ ਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਸੋ ਪੰਜਾਬ ਦੇ ਲੋਕੋ, ਸੋਚੋ, ਸਮਝੋ, ਜਾਗੋ, ਜਾਗੋ। ਅੱਜ ਜੋ ਕਿਸਾਨਾਂ ਨਾਲ ਹੋ ਰਿਹਾ, ਭੁੱਲ ਜਾਓ ਤੁਹਾਡਾ ਕੋਈ ਮੋਰਚਾ, ਤੁਹਾਡਾ ਕੋਈ ਕੱਲ੍ਹ ਨੂੰ ਕਿਸਾਨੀ ਸੰਘਰਸ਼, ਕੋਈ ਮਜ਼ਦੂਰਾਂ ਦਾ ਸੰਘਰਸ਼, ਕੋਈ ਹੋਰ ਕਿਸੇ ਧਿਰ ਦਾ, ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ। ਇਹਨਾਂ ਨੇ ਕੁਝ ਨਹੀਂ ਛੱਡਣਾ, ਮੇਰੀ ਗੱਲ ਯਾਦ ਰੱਖਿਓ। ਇਹ ਬਹੁਤ ਬੁਰੀ ਤੇ ਆ ਗਿਆ। ਭਗਵੰਤ ਸਿੰਘ, ਹੁਣ ਤੇਰੇ ਮਨ 'ਚ ਕੋਈ ਰੀਝ ਨਾ ਰਹਿ ਜੇ। ਜੋ ਤੇਰੇ ਮਨ ਦੀਆਂ ਕਰ ਲਾ, ਪੁਗਾ ਲਾ। ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ, ਇਹ ਵੀ ਪੂਰਾ ਕਰ ਲਾ। ਸੋ ਪੰਜਾਬ ਦੇ ਲੋਕੋ, ਇਹ ਸੋਨੂੰ ਅਪੀਲ ਆ ਉਹ ਬਾਰ-ਬਾਰ, ਇਹ ਮੋਰਚੇ ਬਾਰ-ਬਾਰ ਨਹੀਂ ਭਖਦੇ ਹੁੰਦੇ। ਇਹ ਮੋਰਚਾ ਜੇ ਆਪਾਂ ਬਚਾਉਣਾ ਤਾਂ ਵੱਡੇ ਪੱਧਰ ਦੇ ਉੱਤੇ। ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ, ਸਾਰਿਆਂ ਨੂੰ ਫੜਨ ਨੂੰ ਫਿਰਦੇ ਆ। ਹੁਣ ਪੰਜਾਬ ਦੇ ਵਿੱਚੋਂ ਕੱਲੇ-ਕੱਲੇ ਪਿੰਡ ਦੇ ਵਿੱਚੋਂ ਨੌਜਵਾਨੋ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਘਰਸ਼ ਦੇ ਵਿੱਚ ਆਓ।
ਤੇ ਵੱਡੀ ਗਿਣਤੀ 'ਚ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸੰਘਰਸ਼ ਬਚਾਉਣਾ ਹੈ, ਜੇ ਆਪਣੀ ਕਿਸਾਨੀ ਬਚਾਉਣੀ ਹੈ, ਆਪਣੇ ਲੋਕ ਬਚਾਉਣੇ ਆ, ਆਪਣੇ ਮਜ਼ਦੂਰ ਬਚਾਉਣੇ ਆ, ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ, ਪੰਜਾਬ ਪੰਜਾਬੀਅਤ ਬਚਾਉਣੀ ਹੈ, ਤਾਂ ਸਾਨੂੰ ਉੱਠਣਾ ਪੈਣਾ ਬਾਈ। ਸੋ ਆਓ ਯਾਰ, ਅੱਜ 110-12 ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਇਨਸਾਨ ਡੱਲੇਵਾਲ, ਉਹਨੂੰ ਵੀ ਧੂਹ ਕੇ ਲੈ ਗਈ, ਚੱਕ ਕੇ ਲੈ ਗਈ, ਕਿਸਾਨਾਂ ਨੂੰ ਧੂਹ ਲਿਆ। ਸੋ ਇਸ ਕਰਕੇ ਮੇਰੀ ਬੇਨਤੀ ਆ, ਉੱਥੇ ਚਾਰ ਚੁਫੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਚੁਫੇਰਾ ਘੇਰਿਆ ਹੋਇਆ। ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇਮਾਰੀ ਹੋ ਰਹੀ ਆ, ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ, ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ। ਓਏ ਭਗਵੰਤ ਸਿਆਂ, ਉਹ ਤੇਰੇ ਨਾਲੋਂ ਕੈਪਟਨ ਹੀ ਚੰਗਾ ਸੀ, ਤੈਨੂੰ ਕੈਪਟਨ ਹੀ ਚੰਗਾ ਸੀ। ਜਦੋਂ 2020 ਵਾਲਾ ਕਿਸਾਨੀ ਮੋਰਚਾ ਭਖਿਆ ਨਾ, ਕਿਸਾਨਾਂ ਨੇ ਟੋਲ ਵੀ ਰੋਕੇ, ਕਿਸਾਨਾਂ ਨੇ ਪੰਪ ਵੀ ਰੋਕੇ, ਰਿਲਾਇੰਸ ਦੀਆਂ ਮਾਰਕੀਟਾਂ ਵੀ ਰੋਕੀਆਂ, ਸੜਕਾਂ ਵੀ ਜਾਮ ਕੀਤੀਆਂ, ਉਹਨੇ ਤੇਰੇ ਵਾਲੀ ਨਹੀਂ ਸੀ ਕੀਤੀ। ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ, ਸਾਰਿਆਂ ਨੂੰ ਤੂੰ ਮਾਤ ਪਾ ਰਿਹਾ ਇਸ ਕੰਮ ਦੇ ਵਿੱਚ। ਸੋ ਪੰਜਾਬ ਦੇ ਲੋਕੋ, ਸੋਨੂੰ ਅਪੀਲ ਆ, ਬਹਾਨਾ ਬਣਾ ਰਹੇ ਨੇ, ਰਸਤੇ ਖੋਲੋ ਜੀ। ਰਸਤਾ ਰੋਕਿਆ ਕਿਹਨੇ ਆ? ਰਸਤਾ ਰੋਕਿਆ ਹਰਿਆਣਾ ਸਰਕਾਰ ਨੇ, ਬੀਜੇਪੀ ਸਰਕਾਰ ਨੇ। ਪੰਜਾਬ ਦੇ ਕਿਸਾਨ ਆਪਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ। ਕੀ ਗੁਨਾਹ ਕਰ ਰਹੇ ਆ ਬਈ? ਉਹ ਕਸੂਰ ਕਿਸਾਨਾਂ ਦਾ, ਉਹ ਪੰਜਾਬ ਦੇ ਲੋਕਾਂ ਦਾ? ਉਹ ਜਾਣਾ, ਦਿੱਲੀ ਜਾਣਾ ਚਾਹੁੰਦੇ ਆ, ਗੱਲ ਕਰਨਾ ਚਾਹੁੰਦੇ ਆ। ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ, ਅੱਜ ਤੜਕੇ ਤੋਂ ਲੈ ਕੇ ਕਿਸਾਨਾਂ ਨੂੰ ਉਲਝਾ ਲਿਆ ਜਾਂਦਾ ਹੈ, ਤੇ ਉਧਰੋਂ ਗਿਣੀ ਮਿਥੀ ਸਾਜ਼ਿਸ਼ ਨਾਲ ਦੋਨਾਂ ਨੇ ਕਰਕੇ ਗਿੱਟ ਮਿੱਟ ਵੀ ਅੱਜ ਮੋਰਚਾ ਚੁਕਾ ਦਿਓ। ਸੋ ਭਰਾਵੋ, ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ, ਇਹਨਾਂ ਨੂੰ ਫ੍ਰੀ ਦੀ ਬਿਜਲੀ ਮਿਲ ਗਈ। ਕੋਈ ਗੱਲ ਨਹੀਂ ਬਾਈ, ਪਛਤਾਓਗੇ, ਅੱਖਾਂ 'ਚ ਘਸੁੰਨ ਰੋਵੋਗੇ, ਯਾਦ ਰੱਖੋ। ਲੜਨ ਵਾਲੇ ਲੋਕਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜੇਲ੍ਹਾਂ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠਿਆਂ ਦੀ ਸੰਘੀ ਘੁੱਟ ਦੇਣੀ ਆ, ਮੇਰੀ ਗੱਲ ਯਾਦ ਰੱਖਿਓ। ਤੇ ਆਹ ਜਿਹੜੇ ਨਵੇਂ ਕਾਨੂੰਨ ਤੁਹਾਡੇ ਬਣ ਰਹੇ ਆ, ਆਹ ਤੁਹਾਡੀਆਂ ਜ਼ਮੀਨਾਂ ਖੋਹਣ ਲਈ, ਤੁਹਾਡੀ ਕਿਸਾਨੀ ਖਤਮ ਕਰਨ ਲਈ, ਤੁਹਾਡੇ ਲੋਕਾਂ ਦੇ ਹੱਕ ਹਕੂਕ ਖੋਹਣ ਲਈ, ਤੁਹਾਡੇ ਪਾਣੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ, ਉਹਦੇ ਹੱਕ 'ਚ ਕਾਨੂੰਨ ਬਣਾਤਾ ਪੰਜਾਬ ਸਰਕਾਰ ਨੇ। ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ, ਉਹਦੇ ਲਈ ਕਾਨੂੰਨ ਸੀ, ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ, ਉਹਨੂੰ ਸਜ਼ਾ ਹੋ ਸਕਦੀ ਹੈ, ਜੇਲ੍ਹ ਹੋ ਸਕਦੀ ਹੈ। ਹੁਣ ਇਹਨਾਂ ਨੇ ਜੁਰਮਾਨਾ ਕਰਤਾ। ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ, ਅਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ, ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ, ਕੋਈ ਬੰਦਾ ਜ਼ਹਿਰ ਪਾਵੇ, ਦਰਿਆ 'ਚ ਪਾਵੇ, ਧਰਤੀ ਹੇਠਾਂ ਪਾਵੇ, ਕੋਈ ਉਹਨੂੰ ਸਜ਼ਾ ਨਹੀਂ, ਇਕੱਲਾ ਜੁਰਮਾਨਾ ਹੋਊਗਾ। ਸੋ ਭਰਾਵੋ, ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਓਏ, ਤੁਹਾਡੇ ਪਾਣੀ ਬਰਬਾਦ ਕਰਤੇ ਪਾ ਪਾ ਜ਼ਹਿਰਾਂ, ਤੁਹਾਡੀਆਂ ਨਸਲਾਂ ਖਤਮ ਕਰ ਦੇਣਗੇ। ਸਾਡੇ ਤਾਂ ਬੱਚੇ ਪੈਦਾ ਹੋਣੋਂ ਹਟ ਗਏ, ਅਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ, ਜਿਉਂਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਹੋਣ ਲੱਗ ਗਏ, ਬੁਰਾ ਹਾਲ ਹੈ। ਅੱਜ ਹੀ ਮੇਰੇ ਕੋਲ ਪਰਿਵਾਰ ਆਇਆ ਇੱਕ ਅੰਮ੍ਰਿਤਸਰ ਦਾ, ਵਿਚਾਰਾ ਬਿਲਕਦਾ, ਕਹਿੰਦੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਂ ਨੇ, 27 ਕਰੋੜ ਦਾ ਟੀਕਾ ਲੱਗਣਾ। ਉਹ ਮੈਂ ਭਰਾਵੋ, ਤੁਹਾਡੇ ਪਾਣੀਆਂ ਜ਼ਹਿਰਾਂ ਪੈ ਗਈਆਂ, ਉਹ ਤੁਹਾਡੇ ਜਵਾਕ ਬਚਣੇ ਨਹੀਂ।
ਸੋ ਪਾਣੀ ਅਮੀਰ ਨੇ, ਗਰੀਬ ਨੇ, ਸ਼ਹਿਰੀ ਪੇਂਡੂ ਨੇ, ਹਿੰਦੂ, ਸਿੱਖ, ਮੁਸਲਮਾਨ ਸਭ ਨੇ ਪੀਣਾ ਹੈ। ਇੱਥੇ ਕੋਈ ਗੱਲ ਨਹੀਂ, ਇਹ ਸਾਰਾ ਕੁਝ ਹੀ ਹੋਣਾ ਹੈ। ਕੋਈ ਇਹਨਾਂ ਨੇ ਧਰਨਾ ਮੁਜ਼ਾਹਰਾ ਕੱਖ ਨਹੀਂ ਚੱਲਣਾ। ਪੁਲਿਸ ਸਟੇਟ ਬਣ ਗਈ ਹੈ, ਪੁਲਿਸ ਦਾ ਰਾਜ ਹੋ ਗਿਆ ਇੱਥੇ। ਜੋ ਆਪਾਂ 80-90 ਦੌਰ ਦੇ ਵਿੱਚ ਦੇਖਦੇ ਰਹੇ ਹਾਂ ਬੇਅੰਤ ਵੇਲੇ, ਵੀ ਜੋ ਉਦੋਂ ਦਰਿੰਦਗੀ ਕੀਤੀ ਪੁਲਿਸ ਨੇ, ਜੋ ਘਾਣ ਕੀਤਾ ਸਾਡੀ ਜਵਾਨੀ ਦਾ, ਸਾਡੇ ਲੋਕਾਂ ਦਾ, ਉਹੀ ਕੰਮ ਭਰਾਵੋ ਇਹ ਭਗਵੰਤ ਮਾਨ ਨੇ ਫੜ ਲਿਆ। ਅੱਜ ਤੁਹਾਡੇ ਸਾਹਮਣੇ ਉਦਾਹਰਨ ਆ ਗਈ। ਉੱਠ ਖੜੋ, ਹਲੇ ਵੀ ਹੋਕਾ, ਹੋਕੇ ਦਬਾਓ ਪਿੰਡਾਂ ਦੇ ਵਿੱਚ, ਲੋਕਾਂ ਨੂੰ ਲਾਮਬੰਦ ਕਰੋ ਤੇ ਤਿਆਰੀ ਕਰੋ। ਤੇ ਜੇ ਤੁਹਾਡੇ ਤੇ ਭਾਰੂ ਪੈ ਗਿਆ, ਫਿਰ ਭੁੱਲ ਜਾਓ, ਸਭ ਦੀ ਵਾਰੀ ਆਉਣੀ ਆ। ਮਤ ਸੋਚਿਓ ਵੀ ਅਸੀਂ ਘਰੇ ਕੁੰਡਾ ਲਾ ਕੇ ਬਚ ਜਾਵਾਂਗੇ। ਸੋ ਆਓ ਮੇਰਾ ਵੀਰ, ਬਹੁਤ ਵੱਡੀ ਦਰਿੰਦਗੀ ਕੀਤੀ ਹੈ ਇਹ ਸਰਕਾਰ ਨੇ, ਇਹ ਪ੍ਰਸ਼ਾਸਨ ਨੇ, ਪੁਲਿਸ ਨੇ, ਜੋ ਉੱਥੇ ਘਾਣ ਕੀਤਾ ਜਾ ਰਿਹਾ ਹੈ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਇਹਨਾਂ ਨੇ ਵਰਤਾਇਆ ਹੈ। ਸੋ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਕਿ ਸਾਨੂੰ ਉੱਠਣ ਦੀ ਲੋੜ ਹੈ ਭਰਾਵੋ। ਹਾਂਜੀ ਪੰਜਾਬੀਓ, ਜੋ ਅੱਜ ਦਾ ਨਹੀਂ ਹੋ ਰਿਹਾ, ਲਓ ਲੰਮੇ ਸਮੇਂ ਤੋਂ ਹੋ ਰਿਹਾ ਪੰਜਾਬ ਦੇ ਅੰਦਰ, ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ, ਕੇਂਦਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ। ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ, ਕਿਸਾਨੀ ਮੋਰਚੇ ਦੇ ਉੱਤੇ, ਖਨੌਰੀ ਦੇ ਉੱਤੇ, ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾਂ ਵਰ੍ਹਾਈਆਂ ਗਈਆਂ ਨੇ, ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ, ਘੜੀਸਿਆ ਜਾ ਰਿਹਾ, ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ, ਤੇ ਉੱਥੇ ਕਿਸਾਨ ਆਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ